ਪੰਜਾਬ ਦੇ ਵਿੱਚ ਐਸਸੀ ਪੋਪੂਲੇਸ਼ਨ ਇਸ ਵੇਲੇ ਲਗਭਗ ਜਿਹੜੀ ਹੈਗੀ ਆ ਉਹ ਅਠੱਤੀ ਤੋਂ ਚਾਲੀ ਪਰਸੈਂਟ ਵਾ, ਜਿਹਦੇ ਵਿੱਚ ਐਸਸੀ ਕਮਿਊਨਿਟੀ ਦੀਆਂ ਦੋ ਜਾਤਾਂ ਜਿਹੜੀਆਂ, ਜਿਨ੍ਹਾਂ ਨੂੰ ਅਸੀਂ ਆਦਿ ਧਰਮੀ ਜਾਂ ਚਮਾਰ ਜਾਂ ਬਾਲਮੀਕੀ ਕਹਿ ਦਿੰਦੇ ਆ, ਉਹਨਾਂ ਦੀ ਗਿਣਤੀ ਜਿਹੜੀ ਉਹ ਜ਼ਿਆਦਾ ਆ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਆ ਇਲੈਕਸ਼ਨ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਜਿਹੜਾ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਪੰਜਾਹਵਾਂ ਜਿਹੜਾ ਉਹ ਗੁਰਪੁਰਬ ਵੀ ਆ ਰਿਹਾ ਹੈ। ਹੁਣ ਸਾਰੀਆਂ ਜਿਹੜੀਆਂ ਪਾਰਟੀਆਂ, ਜਿੰਨੀਆਂ ਵੀ ਪਾਰਟੀਆਂ ਆ, ਚਾਹੇ ਉਹ ਐਸਸੀ ਦੇ ਲਈ ਕੰਮ ਕਰਦੀਆਂ ਕਮਿਊਨਿਟੀ ਲਈ, ਚਾਹੇ ਉਹ ਐਸਸੀ ਕਮਿਊਨਿਟੀ ਲਈ ਕੰਮ ਕਰਦੀਆਂ ਚਾਹੇ ਨਹੀਂ ਕਰਦੀਆਂ, ਉਹ ਸਾਰੀਆਂ ਪੱਬਾਂ ਭਾਰ ਹੋਈਆਂ ਪਈਆਂ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਪਾਂ ਸਰਕਾਰ ਆ ਜਿਹੜੀ ਉਹ ਪੰਜਾਬ ਵਿੱਚ ਬਣਾਉਣੀ ਆ। ਅਤੇ ਪਰ ਜਿਹੜੇ ਸਾਡੇ ਲੋਕ ਹੈਗੇ ਆ, ਜਿੱਦਾਂ ਅੱਜ ਮੈਂ ਸ਼ੋਭਾ ਯਾਤਰਾ ਦੇਖੀ ਆ, ਤੋ ਸ਼ੋਭਾ ਯਾਤਰਾ ਦੇ ਵਿੱਚ ਮੈਂ ਦੇਖਿਆ ਕਿ ਜਿੱਦਾਂ ਆਪਾਂ ਖੁਸ਼ ਹੋਣਾ ਚਾਹੀਦਾ ਸਾਨੂੰ ਵੀ ਸ਼ੋਭਾ ਯਾਤਰਾ ਵਿੱਚ ਵੀ ਅਸੀਂ ਬੜੀਆਂ ਵੱਡੀਆਂ ਵੱਡੀਆਂ ਸ਼ੋਭਾ ਯਾਤਰਾ ਕੱਢਦੇ ਆ, ਬੜੇ ਆਪਾਂ ਪੰਡਾਲ ਸਜਾਉਂਦੇ ਆ, ਬੜੇ ਆਪਾਂ ਲੰਗਰ ਲਗਾਉਂਦੇ ਆ, ਬੜੇ ਸੋਹਣੇ ਸੋਹਣੇ ਸਾਡੇ ਲੋਕ ਆ ਜਿਹੜੇ ਕੱਪੜੇ ਪਾਉਂਦੇ ਆ ਅਤੇ ਬਹੁਤ ਸੋਹਣਾ ਸਾਨੂੰ ਲੱਗਦਾ ਵੀ ਫੁੱਲਾਂ ਦੀ ਵਰਖਾ ਹੁੰਦੀ ਆ, ਕਿਤੇ ਖੀਰ ਲੱਗਦੀ ਹੈ, ਕਿਤੇ ਛੋਲੇ ਪੂਰੀ ਲੱਗਦੀ ਜਾਂ ਕਿਤੇ ਆ ਸਾਡਾ ਕੜ੍ਹੀ ਚੌਲ ਵੀ ਲੱਗਦੇ ਆ, ਬੜਾ ਖੁਸ਼ੀ ਹੁੰਦੀ ਆ। ਪਰ ਜਦੋਂ ਆਪਾਂ ਦੇਖਦੇ ਹਾਂ, ਜਿਹਦਾ ਨਿਚੋੜ ਕੱਢ ਕੇ ਦੇਖੋ ਇਹਦਾ ਸਾਥੀਓ, ਨਿਚੋੜ ਕੱਢ ਕੇ ਦੇਖੋ ਤਾਂ ਜਿੰਨਾ ਵਧੀਆ ਸਾਨੂੰ ਸਾਰਾ ਕੁਝ ਦੇਖਣ ਨੂੰ ਲੱਗਦਾ ਆ, ਉਨਾ ਹੀ ਮੈਂ ਨਿਰਾਸ਼ਾ ਵੱਲ ਜਾਂਦਾ ਆ। ਉਹ ਇਹ ਕਾਰਨ ਇਹ ਆ ਕਿ ਜਿਹੜੇ ਸਾਡੇ ਜਿਹੜੇ ਜਿਹੜੇ ਮੋਹਰੀ ਲੋਕ ਹੈਗੇ ਆ, ਜਿਹੜੇ ਸਾਡੇ ਨੁਮਾਇੰਦਗੀ ਕਰਨੇ ਵਾਲੇ ਲੋਕ ਆ, ਉਹ ਜਿਹੜੇ ਮਨੂਵਾਦੀ ਪਾਰਟੀਆਂ ਦੇ ਜਿਹੜੇ ਕੋਈ ਵੀ ਲੋਕ ਆਉਂਦੇ ਆ, ਉਹਨਾਂ ਦੇ ਅੱਗੇ ਜਿਹੜਾ ਇੱਕ ਫੋਟੋ ਕਲਿੱਪ ਫੋਟੋ ਕਲਿੱਕ ਕਰਵਾਉਣ ਵਾਸਤੇ, ਫੋਟੋ ਖਿਚਾਉਣ ਵਾਸਤੇ ਜਿਹੜੀ ਉਹ ਲੰਮੇ ਪੈ ਜਾਂਦੇ ਉਹਨਾਂ ਦੇ ਮੂਹਰੇ ਵੀ ਬਸ ਸਾਡੀ ਇਸ ਬੰਦੇ ਨਾਲ, ਇਸ ਪ੍ਰਧਾਨ ਦੇ ਨਾਲ, ਇਸ ਐਮ ਐਲ ਏ ਨਾਲ ਜਾਂ ਇਸ ਲੀਡਰ ਦੇ ਨਾਲ, ਇਸ ਐਮ ਪੀ ਦੇ ਨਾਲ ਸਾਡੀ ਇੱਕ ਫੋਟੋ ਆ ਜਾਵੇ ਬਸ। ਕੰਮ ਕੋਈ ਨਹੀਂ ਕਰਾਉਣਾ ਉਹਨਾਂ ਨੇ ਆਪਣਾ ਆਪਣੇ ਸਮਾਜ ਦਾ, ਬਸ ਇੱਕ ਫੋਟੋ ਦੇ ਚੱਕਰ ਵਿੱਚ ਨਾ ਸਦਾਈ ਹੋ ਜਾਂਦੇ ਆ। ਤੋ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਵਿੱਚ ਮੈਂ ਇਹ ਨਿਰਾਸ਼ ਹੋਇਆ ਆ। ਮੈਂ ਵਾਪਸ ਆਪਣੇ ਮੁੱਦੇ 'ਤੇ ਆਉਂਦਾ ਆ ਕਿ ਜਿਹੜਾ ਦੋ ਹਜ਼ਾਰ ਸਤਾਈ ਆ ਰਿਹਾ ਆ, ਸਾਰੀਆਂ ਪਾਰਟੀਆਂ, ਚਾਹੇ ਕੋਈ ਵੀ ਪਾਰਟੀ ਹੋਵੇ, ਰਾਜਨੀਤਿਕ ਪਾਰਟੀ, ਸਾਰੀ ਪੱਬਾਂ ਭਾਰ ਹੋਈਆਂ ਪਈਆਂ ਵੀ ਅਸੀਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਵਿੱਚ ਆਪਣੀ ਸਰਕਾਰ ਜਿਹੜੀ ਉਹ ਬਣਾਉਣੀ ਆ। ਪਰ ਇਹ ਸਾਡੇ ਸਮਾਜ ਨੂੰ ਹੀ ਸੋਚਣਾ ਪੈਣਾ। ਮੈਂ ਆਪਣੇ ਸਮਾਜ ਨੂੰ ਜਾਗਰਤ ਕਰਨਾ ਚਾਹੁੰਦਾ ਹਾਂ ਕਿ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਮੈਂ ਸਾਰੇ ਪ੍ਰਧਾਨਾਂ ਦੇ ਬਾਰੇ ਗੱਲ ਕੀਤੀ ਸੀ ਵੀ ਸਾਰੇ ਪ੍ਰਧਾਨਾਂ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਅੰਮ੍ਰਿਤ ਬਾਣੀ ਆ, ਜਿਹੜੀ ਡੇਰਾ ਸੱਚਖੰਡ ਬੱਲਾ ਤੋਂ ਪ੍ਰਕਾਸ਼ਿਤ ਹੋਈ ਪਈ ਆ, ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਆ।
ਪਰ ਚਲੋ ਖੈਰ, ਪ੍ਰਧਾਨ ਨਹੀਂ ਪੜ੍ਹਦੇ, ਤਾਂ ਜਿਹੜੇ ਸਾਡਾ ਸਮਾਜ ਆ ਉਹਨਾਂ ਨੂੰ ਹੀ ਖੁਦ ਜਾਗਰੂਕ ਹੋਣਾ ਪੈਣਾ ਆ। ਉਹਨਾਂ ਨੂੰ, ਜਿਹੜੇ ਸਾਡੇ ਪ੍ਰਧਾਨ ਵਾ, ਜਿਹੜੇ ਸਾਡੇ ਨੁਮਾਇੰਦਗੀਆਂ ਕਰਨੇ ਵਾਲੇ ਲੋਕ ਆ, ਉਹਨਾਂ ਤੋਂ ਅਵੇਅਰ ਹੋਣੇ ਪੈਣਾ ਆ। ਤੋ ਇਸ ਕਰਕੇ ਜਿਹੜੀ ਮੈਂ ਹੁਣ ਦੀ ਇਹ ਆਪਣੀ ਵੀਡੀਓ ਬਣਾ ਰਿਹਾ, ਮੈਂ ਇਸ ਕਰਕੇ ਬਣਾ ਰਿਹਾ ਕਿ ਜਿਹੜਾ ਸਾਡਾ ਸਮਾਜ ਆ ਉਹਨੂੰ ਅਵੇਅਰ ਹੋਣੇ ਪੈਣਾ। ਮਿੱਤਰੋ, ਆਪਣੇ ਪ੍ਰਧਾਨਾਂ ਦੇ ਸਿਰ 'ਤੇ ਜਾਂ ਆਪਣੇ ਨੁਮਾਇੰਦਗੀ ਕਰਨੇ ਵਾਲੇ ਜਿਹੜੇ ਲੋਕ ਹੈਗੇ ਆ, ਜਿਨ੍ਹਾਂ ਨੂੰ ਆਪਾਂ ਬਹੁਤ ਰਿਸਪੈਕਟ ਦਿੰਦੇ ਆ, ਉਹਨਾਂ ਦੇ ਬੇਸ 'ਤੇ ਤੁਸੀਂ ਆਪਣੇ ਨਿਆਣਿਆਂ ਦਾ ਭਵਿੱਖ ਨਾ ਬਣਾਓ, ਨਾ ਤੁਸੀਂ ਬਣਾ ਸਕਦੇ ਆ। ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਆ, ਜਿੰਨਾ ਵਧੀਆ ਸਾਨੂੰ ਸਾਡੀ ਸ਼ੋਭਾ ਯਾਤਰਾ ਲੱਗਦੀ ਆ, ਪਰ ਮੈਨੂੰ ਉਨੀ ਹੀ ਵਧੀਆ ਸਾਡੀ ਆਉਣ ਵਾਲੀ ਗੁਲਾਮੀ ਲੱਗਦੀ ਆ। ਕਿਉਂਕਿ ਤੁਸੀਂ ਦੇਖੋ, ਹਰ ਜਗ੍ਹਾ 'ਤੇ ਐਜੂਕੇਸ਼ਨ ਜਿਹੜੀ ਉਹ ਮਹਿੰਗੀ ਹੋ ਚੁੱਕੀ ਆ। ਸਭ ਤੋਂ ਵੱਡਾ ਜਿਹੜਾ ਸਾਡਾ ਪੜ੍ਹੋ ਜੁੜੋ ਸੰਘਰਸ਼ ਦਾ ਜਿਹੜਾ ਨਾਅਰਾ ਸੀ ਬਾਬਾ ਸਾਹਿਬ ਦਾ, ਉਹਦੇ 'ਚ ਪੜ੍ਹੋ, ਜਿਹੜਾ ਪੜ੍ਹਨ ਵਾਲਾ ਜਿਹੜਾ ਨਾਅਰਾ ਸੀਗਾ, ਉਹ 'ਤੇ ਜਿਹੜਾ ਦੁਸ਼ਮਣ ਨੇ ਸੱਟ ਕੀਤੀ ਹੋਈ ਆ। ਜੇ ਸਾਡੇ ਪ੍ਰਧਾਨਾਂ ਦੇ ਪੱਲੇ ਇੰਨੀ ਵੀ ਨਹੀਂ ਗੱਲ ਪੈਂਦੀ ਵੀ ਪੜ੍ਹਾਈ ਮਹਿੰਗੀ ਹੋ ਗਈ ਹੈ, ਦੁਸ਼ਮਣ ਜਿਹੜੀ ਕੀਤੀ ਹੈ, ਦੁਸ਼ਮਣ ਜਿਹੜਾ ਮਾਲਕ ਹੈ ਸਿਸਟਮ ਦਾ, ਤਾਂ ਬਾਕੀ ਹੋਰ ਅਸੀਂ ਕਿਸੇ ਦੇ ਬਾਰੇ ਕੀ ਕਹਿਣਾ ਆ। ਤੋ ਇਹ ਹੈ ਮੇਰੇ ਕਹਿਣ ਦਾ ਮਤਲਬ ਅੱਜ ਦਾ ਇਹ ਹੈ ਕਿ ਜਿਹੜੇ ਸਮਾਜ ਨੂੰ ਉਹਦੇ ਵਿੱਚ ਜਿਹੜੇ ਹੁਣ ਗੁਰਪੁਰਬ ਆ ਰਿਹਾ ਆ, ਕੱਲ੍ਹ ਨੂੰ ਆਪਾਂ ਜਿਹੜੀਆਂ ਗੱਲਾਂ ਕਰਨੀਆਂ ਆ ਗੁਰਪੁਰਬ 'ਤੇ, ਮੈਨੂੰ ਇੱਦਾਂ ਲੱਗਦਾ ਕਿ ਸਾਨੂੰ ਇੱਕ ਤਾਂ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸ਼ਬਦ ਹੈਗਾ ਬੇਗਮਪੁਰਾ ਵਸਾਉਣ ਵਾਲਾ, ਉਹਦੀ ਵਿਆਖਿਆ ਕਰੋ। ਦੂਜਾ ਹੈਗਾ ਪਰਾਧੀਨਤਾ ਪਾਪ ਹੈ, ਉਹਦੀ ਵਿਆਖਿਆ ਕਰੋ। ਇਹ ਦੋ ਸ਼ਬਦ ਜਿੰਨਾ ਤੁਸੀਂ ਇਹਦਾ ਪ੍ਰਚਾਰ ਪ੍ਰਸਾਰ ਕਰ ਲਓਗੇ, ਅਸੀਂ ਸਮਾਜ ਨੂੰ ਉਨਾ ਹੀ ਕੋਸ਼ਿਸ਼ ਕਰ ਸਕਦੇ ਕਿ ਗੁਲਾਮੀ ਆਉਣ ਵਾਲਾ ਜਿਹੜਾ ਸਾਡਾ ਬੱਚੇ ਹੈਗੇ, ਸਾਡੇ ਪੀੜ੍ਹੀ ਆ ਸਾਡੇ ਆਉਣ ਵਾਲੀ, ਅਸੀਂ ਉਹਨਾਂ ਨੂੰ ਗੁਲਾਮੀ ਵਿੱਚੋਂ ਕੱਢਣ ਦੇ ਲਈ ਕੋਸ਼ਿਸ਼ ਕਰ ਸਕਦੇ ਹਾਂ। ਤੋ ਇਹ ਮੇਰੀਆਂ ਥੋੜ੍ਹੀਆਂ ਬੇਨਤੀਆਂ ਹੈਗੀਆਂ ਜਿਹੜੀਆਂ ਸਵੀਕਾਰ ਕਰੋ। ਮੈਂ ਆਸ ਕਰਦਾ ਕਿ ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਵੱਡੀ, ਜਿੰਨੀ ਮਰਜ਼ੀ ਮੈਂ ਵੱਡੀ, ਜਿੰਨੇ ਮਰਜ਼ੀ ਡਿਟੇਲ ਪੜ੍ਹ ਪੜ੍ਹ ਕੇ ਸੁਣਾ ਦੇਵਾਂ ਤੁਹਾਨੂੰ, ਪਰ ਸਾਡੇ ਸਮਾਜ 'ਚ ਇੱਕ ਇੰਨਾ ਮਾਦਾ ਵੀ ਨਹੀਂ ਹੈਗਾ ਕਿ ਜੇ ਕੋਈ ਤੁਹਾਡੇ ਸਮਾਜ ਦਾ ਕੋਈ ਬੰਦਾ ਕਹਿੰਦਾ ਉਹਦੀ ਵੀਡੀਓ ਸੁਣ ਲਓ, ਉਹਦੀ ਗੱਲਬਾਤ ਸੁਣ ਲਓ। ਜੇ ਇਹੀ ਕੋਈ ਬ੍ਰਾਹਮਣ ਬਾਣੀਆ ਕਹਿੰਦਾ ਹੁੰਦਾ ਤਾਂ ਤੁਸੀਂ ਸਾਰਿਆਂ ਨੇ ਸ਼ੇਅਰ ਕਰ ਦੇਣਾ, ਥੱਕਣਾ ਨਹੀਂ ਸੀਗਾ। ਤੋ ਇਸ ਕਰਕੇ ਮੇਰੀ ਇੰਨੀ ਕੁ ਬੇਨਤੀ ਸੁਣ ਲਓ ਕਿ ਜਿਹੜੇ ਸ- ਜਿੰਨੀਆਂ ਵੀ ਪਾਰਟੀਆਂ ਹੈਗੀਆਂ ਆ, ਉਹ ਉਹ ਸਾਰੀਆਂ ਪੱਬਾਂ ਭਾਰ ਹੋਈਆਂ ਪਈਆਂ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਪੰਜਾਹਵੇਂ ਸਾਲ ਨੂੰ ਲੈ ਕੇ, ਅਤੇ ਤੁਹਾਡੀ ਸਿਰਫ ਇੱਕ ਤੁਹਾਨੂੰ ਜਿਹੜੇ ਬਾਬਾ ਸਾਹਿਬ ਵੋਟ ਦਾ ਜਿਹੜਾ ਅਧਿਕਾਰ ਦੇ ਕੇ ਗਏ ਹੋਏ ਆ ਉਹਦੇ ਲਈ। ਅਤੇ ਜੇ ਤੁਸੀਂ ਇਹ ਆਪਣੇ ਸਮਾਜ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਆ ਤਾਂ ਸਮਾਜ ਨੂੰ ਹੀ ਇਹ ਸਮਝਾਓ ਵੀ ਭਾਈ ਜਿਹੜੇ ਦੋ ਸ਼ਬਦ ਹੈਗੇ ਬੇਗਮਪੁਰਾ ਔਰ ਇਹ ਬੇ ਆਪਣਾ ਪਰਾਧੀਨਤਾ ਪਾਪ ਹੈ, ਉਹ ਜਿਹੜਾ ਸ਼ਬਦ ਦੀ ਵਿਆਖਿਆ ਜਿਹੜੀ ਤੁਸੀਂ ਕੱਲ੍ਹ ਜਿਹੜੇ ਸਾਰੇ ਜਣੇ ਉਹ ਗੁਰੂ ਤੇ ਗੁਰਪੁਰਬ 'ਤੇ ਸੁਣਾਓ।